ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel Himmat Aujla vlogs ਦੇ ਉੱਤੇ। ਨਵੇਂ ਦਿਨ ਦੀ ਸ਼ੁਰੂਆਤ
ਨਵੇਂ ਵਲੌਗ ਦੇ ਨਾਲ।
ਹਾਂਜੀ।
ਤੇ ਬਹੁਤੀਆਂ ਗੱਲਾਂ ਨਾ ਕਰਦੇ ਹੋਏ, 2 ਦਿਨ ਬਾਅਦ ਵਲੌਗ ਤੁਹਾਡੇ ਸਾਹਮਣੇ ਆ ਰਿਹਾ। ਤੇ ਅੱਜ ਅਸੀਂ ਜਾ ਰਹੇ ਹਾਂ, ਜਿਹੜੀ ਪੱਟੀ ਵਾਲੀ ਕੁੜੀ ਹੈ, ਉਹਦਾ ਵਿਆਹ ਹੈਗਾ 10 ਤਰੀਕ ਨੂੰ, ਤੇ ਉਹਨਾਂ ਦਾ ਜਿਹੜਾ ਬਰਾਤ ਨੂੰ ਚਾਹ ਪਾਣੀ, ਰੋਟੀ ਪਾਣੀ ਦਾ ਜੋ ਵੀ ਸਮਾਨ ਹੈ, ਉਹ ਖਰੀਦਣ, ਤੇ ਇੱਕ ਉਹਨਾਂ ਦੇ ਛੋਟੇ ਭੈਣ ਭਰਾਵਾਂ ਦੇ ਕੱਪੜੇ, ਉਹਨਾਂ ਦੇ ਪਾਪਾ ਦੇ ਕੱਪੜੇ, ਉਹਨਾਂ ਦੀਆਂ ਸ਼ੂ ਵਗੈਰਾ, ਜਿਹੜੇ ਜੁੱਤੀਆਂ ਹਨਾ, ਉਹ ਖਰੀਦਣ, ਤੇ shopping vlog ਵੀ। Shopping vlog.
Shopping ਤੇ ਰੋਜ਼ ਹੀ ਹੁੰਦੀ ਹੈ ਜੀ, ਹਰ ਇੱਕ ਕਿਸੇ ਨਾ ਕਿਸੇ ਭੈਣ ਭਰਾ ਦੀ ਸ਼ਾਪਿੰਗ ਹੁੰਦੀ ਹੀ ਰਹਿੰਦੀ ਹੈ।
ਜਿਹੜਾ ਇੱਕ ਅੱਧਾ ਦਿਨ ਵਲੌਗ ਜਿਹੜਾ ਆਪਾਂ ਨਹੀਂ ਪਾਉਂਦੇ ਹੁਣ, ਮਿਸ ਕਰ ਦਈਦਾ ਵਾ, ਉਹ ਹੁੰਦਾ, ਉਹ ਵੀ ਸ਼ਾਪਿੰਗ ਹੀ ਆ। ਪਰ ਆਪਾਂ ਚਾਹੁੰਦੇ ਆ ਕਿ ਆਪਾਂ ਤੁਹਾਨੂੰ ਬੋਰ ਨਹੀਂ ਕਰਨਾ ਸ਼ਾਪਿੰਗ ਕਰਾ ਕਰਾ ਕੇ।
ਹਾਂ, ਇਸ ਕਰਕੇ ਪਰ ਅਸੀਂ ਫੇਰ ਤੁਹਾਨੂੰ ਬੋਰ ਕਰਨ ਲਈ ਆ ਗਏ ਆ।
ਕਿਉਂਕਿ ਸਾਡੇ ਕੋਲ ਕੰਮ ਹੀ ਇਹ ਹੈ। ਤੇ ਹੁਣ ਮਿਲਦੇ ਆ ਤੁਹਾਨੂੰ
ਥੋੜ੍ਹੀ ਦੇਰ ਚ ਮਿਲਦੇ ਆ ਤੁਹਾਡੇ ਸਾਹਮਣੇ, ਕੀ ਕੁਛ ਲੈ ਕੇ ਆਉਂਦੇ ਆ, ਉਹ ਤੁਹਾਨੂੰ ਪਤਾ ਲੱਗ ਹੀ ਜਾਣਾ ਹੁਣ।
ਬਾਕੀ ਥੋੜ੍ਹੀਆਂ ਬਹੁਤੀਆਂ ਗੱਲਾਂ ਵੀ ਅੱਜ ਤੁਹਾਡੇ ਨਾਲ ਦੁੱਖ ਸੁੱਖ ਸਾਂਝੇ ਕਰਨੇ ਨੇ।
ਹਾਂਜੀ।
ਤੇ ਜੁੜੇ ਰਹੋ ਵਲੌਗ ਦੇ ਨਾਲ।
ਲਓ ਜੀ, ਘੁੰਮਦੇ ਘੁਮਾਉਂਦੇ ਅਸੀਂ ਪਹੁੰਚ ਗਏ ਆ ਚਾਹ ਵਾਲੀ ਦੁਕਾਨ ਦੇ ਉੱਤੇ, ਤੇ ਇੱਥੋਂ ਲਈ ਹੈ ਚਾਹ, ਨਾਲ ਅਸੀਂ ਬਣਾਇਆ ਘੁੱਗੂ ਘੋੜਾ, ਹੈਂ, ਲੱਡੂ ਘੋੜਾ। ਕਈਆਂ ਜਗ੍ਹਾ ਤੇ ਘੁੱਗੂ ਘੋੜਾ ਕਹਿੰਦੇ ਆ, ਕਈਆਂ ਜਗ੍ਹਾ ਤੇ ਲੱਡੂ ਕਹਿੰਦੇ ਆ, ਕਈਆਂ ਤੇ ਲੱਡੂ ਘੋੜਾ ਕਹਿੰਦੇ ਆ। ਤੇ ਤੁਹਾਡੇ ਇੱਥੇ ਕੀ ਕਹਿੰਦੇ ਆ ਰੋਟੀ ਦੇ ਵਿੱਚ ਸਬਜ਼ੀ ਪਾ ਕੇ ਤੇ ਨਾਲ ਜਿਹੜਾ ਵਾ ਇਹ ਚਾਹ ਪੀ ਕੇ, ਉਹਨੂੰ ਕੀ ਕਹਿੰਦੇ ਆ? ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਰੋਟੀ ਖਾਧੀ ਜਾ ਰਹੀ ਹੈ। ਲਓ ਜੀ, ਹਾਂਜੀ, ਹੁਕਮ ਕਰੋ ਜੀ।
ਹੁਕਮ ਮੈਂ ਕਿ ਹੁਣੇ ਹੁਣੇ ਖਾ ਲਈਏ ਰੋਟੀ, ਸਾਰਾ ਦਿਨ ਟਾਈਮ ਨਹੀਂ ਲੱਗਣਾ ਫਿਰ, ਤੇ ਫੇਰ ਬਾਹਰ ਦਾ ਖਾਣਾ ਪੈਂਦਾ। ਤੇ ਰੋਟੀ ਆਪਾਂ
ਬਾਹਰ ਦਾ ਖਾਣਾ ਹੀ, ਬਾਹਰ ਦਾ ਹੀ ਖਾਣਾ ਬਿਲਕੁਲ ਨਹੀਂ ਚਾਹੁੰਦੇ, ਅਵੋਇਡ ਬਹੁਤ ਕਰਦੇ ਆ।
ਚਾਹੁੰਦੇ ਨਹੀਂ ਆ।
ਭੁੱਖੇ ਰਹਿ ਲਈਦਾ ਵਾ, ਪਰ ਜੇ ਕਿਤੇ ਬਹੁਤ ਜ਼ਿਆਦਾ ਭੁੱਖ ਲੱਗੇ ਫਿਰ ਖਾ ਲਈਦਾ।
ਫਿਰ ਮਤਲਬ ਵੀ ਉਹ ਵੀ ਆਪਾਂ ਹਲਕਾ ਫੁਲਕਾ ਜਿੱਦਾਂ ਸੈਂਡਵਿਚ ਵਗੈਰਾ ਹਨਾ। ਅਦਰਵਾਈਜ਼ ਤੁਹਾਨੂੰ ਪਤਾ ਹੀ ਜਿੱਦਾਂ ਡ੍ਰਿਪਾਂ ਲਵਾਉਣੀਆਂ ਬਹੁਤ ਔਖੀਆਂ।
ਆ ਫੜੀ, ਮੈਂ ਚਾਹ ਦਾ ਸੁੜਕਾ ਭਰ ਲਾਂ। ਮੈਨੂੰ ਚਾਹ ਕੇ ਲੱਗ ਗਈ। ਦਹੀਂ ਪੀ।
ਠੀਕ ਆ, ਆਪਾਂ ਰੋਟੀ ਖਾ ਕੇ ਚਾਹ ਕੌਫੀ ਪੀ ਕੇ ਫਿਰ ਮਿਲਦੇ ਆ।
ਕੁੱਲੜ ਵਾਲੀ ਚਾਹ। ਨਜ਼ਾਰਾ ਬਹੁਤ ਜੇ।
ਫੜੋ ਮੈਂ ਫੋਨ ਫੜੋ।
ਹਾਂਜੀ, ਮਾੜਾ ਦੱਸ ਦਿਓ ਸੰਗਤ ਨੂੰ।
ਲਹਿੰਗਾ।
ਲਹਿੰਗਾ। ਹੁਣ ਲਹਿੰਗੇ ਦੇ ਵਿੱਚ ਤੁਹਾਨੂੰ ਵਿਖਾਂਗੇ।
ਆਪਾਂ ਨਹੀਂ।
ਆ ਵੀ ਸੋਹਣਾ ਵੈਸੇ।
ਆ ਭਾਜੀ ਮੈਨੂੰ ਆ ਚੱਲਿਆ।
ਹਾਂ। ਇਹ ਕਿੰਨੇ ਸਾਲ ਦੇ ਬੱਚੇ ਲਈ ਹੈ?
12, 13, 13 ਸਾਲ ਦੇ ਬੱਚੇ।
ਹਾਂ, ਠੀਕ।
ਇਹਨਾਂ ਪਰਸ ਵੀ ਹੈ ਜੀ।
ਹਾਂ।
ਸਾਲੀ ਨੂੰ ਕਹਿੰਦੇ ਉਹ ਮਿਲਣਾ ਨਾ, ਰਿਬਨ ਕਟਾਈ ਮਿਲਣੀ ਹੈ ਤੇ।
ਹਾਂ।
ਇਹ ਪੱਟੀ ਵਾਲਿਆਂ ਦੇ ਜਿਹੜੇ
ਕਿੰਨੇ ਸਾਲ ਦਾ ਮੁੰਡਾ?
ਇਹ ਮੁੰਡਾ ਹੈਗਾ ਜੀ 6-7 ਸਾਲ ਦਾ।
ਬੈਲ ਬਾਟਮ ਕਹਿੰਦਾ।
6-7 ਸਾਲ ਦਾ ਬੈਲ ਬਾਟਮ।
ਹਾਂਜੀ, ਉਹ ਆਂਹਦਾ ਖੁੱਲ੍ਹੇ ਪੌਂਚੇ ਵਾਲੀ ਪੈਂਟ ਦਿਓ। ਹਾਂ, ਖੁੱਲ੍ਹੇ ਪੌਂਚੇ ਵਾਲੀ। ਉਹ ਆਂਹਦਾ ਸੀ ਕਿ ਡੈਡੀ ਮੇਰੇ ਆਪਣੀ ਮਰਜ਼ੀ ਦਾ ਲੈ ਆਉਂਦੇ ਆ ਤੇ ਤੁਸੀਂ ਜੇ ਮੇਰੇ ਭਰਾ ਜੇ ਤੇ ਮੈਨੂੰ ਬੈਲ ਬਾਟਮ ਪੈਂਟ ਲੈ ਕੇ ਦਿਓ ਤੁਸੀਂ। ਹੈਂ।
7 ਸਾਲ ਦਾ ਹੋਏਗਾ। 7 ਸਾਲ।
ਆਪਾਂ ਪੁੱਛ ਲੈਂਦੇ ਆਂ। ਪੁੱਛ ਲੈਂਦੇ ਆਂ।
ਘੱਟੋ ਸਟਾਰਟਿੰਗ ਹੀ 7 ਸਾਲ ਤੋਂ ਹੋਣੀ ਚਾਹੀਦੀ।
ਆਪਣੇ ਲਾਗੇ ਨਾ ਵੇਖ ਤੂੰ।
8।
ਹਾਂ, ਹਾਂ।
8 ਸਾਲ ਦਾ।
8 ਸਾਲ ਦੇ ਬੱਚੇ ਨਾਲ ਆ ਵੇਖ ਲਾ, ਖੁੱਲ੍ਹੇ ਪੌਂਚੇ ਵਾਲੀ ਆ ਗਈ।
ਆਜੂਗੀ ਨਾ?
ਹਾਂ ਜੀ, ਆਰਾਮ ਨਾਲ।
ਸ਼ਰਟ ਦਿਓ ਇਹਦੇ ਨਾਲ ਹੁਣ।
ਇਹਦੇ ਨਾਲ ਸ਼ਰਟ ਵਧੀਆ ਜਿਹੀ ਦਿਓ।
ਸੋਹਣੀ।
ਸਵੈਟਸ਼ਰਟ ਦੇਣਾ?
ਨਹੀਂ, ਨਹੀਂ, ਸਵੈਟਸ਼ਰਟ ਲੈਣੀ?
ਲੈ ਲਓ ਤੁਸੀਂ, ਠੰਡ।
ਹਾਂ, ਸਵੈਟਸ਼ਰਟ ਦੇ ਦਿਓ, ਸਵੈਟਸ਼ਰਟ ਦੇ ਦਿਓ। ਬਾਕੀ ਜ਼ਿਆਦਾ ਵੀ ਗਰਮ ਨਾ ਹੋਵੇ, ਕਿਉਂਕਿ ਹਜੇ ਪੈਣੀ ਨਹੀਂ ਨਾ। ਹਾਂ, ਸੈਮੀ ਵਿੰਟਰ ਦੇ ਦਿਓ। ਆਹ ਵੀ ਰੰਗ ਸੋਹਣਾ ਸੀ ਵੈਸੇ, ਪਰ ਉਹ ਜ਼ਿਆਦਾ ਸੋਹਣਾ।
ਮੈਨੂੰ ਨਾ ਕਿਤੇ ਜਾ ਕੇ ਸ਼ਾਪਿੰਗ ਕਰਨ ਲੱਗਿਆ ਜਦੋਂ ਖਲਾਰਾ ਪੈ ਜਾਂਦਾ ਨਾ, ਮੇਰਾ ਜੀ ਕਰਦਾ ਵੀ ਉਹਨਾਂ ਵਿਚਾਰਿਆਂ ਦਾ ਸਾਰਾ ਜੋੜ ਕੇ ਫਿਰ ਜਾਵਾਂ।
ਨਹੀਂ, ਤੂੰ ਖਲਾਰਾ ਪਾ ਦਿੰਦੇ ਹੋਣੇ ਤੇ ਹੁਣ ਭਾਜੀ ਖਲਾਰਾ ਪਾਓ ਸਾਰਾ। ਖਲਾਰਾ ਪਾਓ ਤੇ ਉਹ ਆਂਹਦੇ ਆ ਕਿ ਮੇਰਾ ਜੋੜਨ ਨੂੰ ਜੀ ਬੜਾ ਕਰਦਾ ਵਾ।
ਨਹੀਂ, ਮੈਨੂੰ ਇਹ ਹੁੰਦਾ ਵੀ ਖਲਾਰਾ ਪਵਾ ਕੇ ਨਹੀਂ ਜਾਣਾ।
ਭਾਜੀ, ਥੋੜ੍ਹੀ ਜਿਹੀ ਕੁਆਲਿਟੀ ਵਧੀਆ ਦੇ ਦਈਏ।
ਮੈਂ ਕੁਆਲਿਟੀ ਤੁਹਾਨੂੰ ਹਲਕੀ ਜਿਹੀ ਦੇ ਰਹੀ ਨਹੀਂ ਵੀਰੇ।
ਨਹੀਂ, ਮੈਨੂੰ ਥੋੜ੍ਹੀ ਜਿਹੀ ਵੇਖਣ ਦੇ ਵਿੱਚ ਮੈਨੂੰ ਸਹੀ ਨਹੀਂ ਲੱਗਣ ਦੀ।
ਕਲਰ ਸਹੀ ਲੱਗਿਆ।
ਨਹੀਂ, ਵਧੀਆ ਕੁਆਲਿਟੀ ਦੇ ਦਿਓ।
ਮੈਨੂੰ ਲੱਗਦਾ ਉਹਨੇ ਆਹ ਪਾਉਣੀ ਨਹੀਂ ਆ।
ਨਹੀਂ ਪਾਉਣੀ, ਸ਼ਰਟ ਦੇ ਦਿਓ ਤੁਸੀਂ, ਸ਼ਰਟ ਦੇ ਦਿਓ, ਕਿਉਂਕਿ ਇਹਦੀ ਮੈਨੂੰ ਕੁਆਲਿਟੀ ਵੀ ਸਹੀ ਨਹੀਂ ਲੱਗੀ ਇਹਦੀ। ਹਾਂਜੀ, ਥੋੜ੍ਹਾ ਜੋੜ ਲਓ ਨਾ ਤੁਸੀਂ। ਆਹ ਜੋੜ ਲਾ, ਤੇ ਡਿੱਕਦੇ ਆ। ਇਹ ਜਿੰਨੇ ਬੱਚਿਆਂ ਦੀਆਂ ਤੇ ਜਾਂ ਜਿੰਨੇ ਵੀ ਨੀਡੀ ਪਰਸਨਸ ਦੇ ਜਿਹੜੇ ਮੈਂ ਕੱਪੜੇ ਖਰੀਦਦੇ ਆ ਨਾ, ਉਹ ਇੱਕੋ ਦੁਕਾਨ ਆ ਰਾਮਬਾਗ ਦੇ ਵਿੱਚ, ਇਹ ਭਾਜੀ ਹੋਣਾਂ ਦੀ ਦੁਕਾਨ। ਤੇ ਸ਼ਰਟ ਤੁਸੀਂ ਵੀ ਸਿਲੈਕਟ ਦੱਸਿਓ ਕਿ ਕਿਹੜੀ ਕਿਹੜੀ ਕਰੀਏ। ਉਹ ਸੋਹਣੀ ਲੱਗਦੀ ਆ। ਹਾਂ, ਬਹੁਤ ਸੋਹਣੀ। ਆਹ ਵੀ ਸੋਹਣੀ, ਉਹ ਵੀ ਸੋਹਣੀ।
ਕੋਈ ਵੀ ਪਾ ਸਕਦਾ।
ਕੋਈ ਪਾ ਸਕਦਾ, ਸਹੀ ਗੱਲ ਆ। ਆਹ ਵੀ ਮੈਂ ਪਾਈ ਨਾ।
ਲਾਈਟ ਕਲਰ ਵੀ।
ਆਹ ਵੀ ਸੋਹਣਾ, ਉਹ ਵੀ ਸੋਹਣਾ।
ਡਾਰਕ ਕਲਰ ਜਿਹੜਾ ਮਰਜ਼ੀ ਪਾ।
ਆਹ ਵੇਖੋ, ਆਹ ਵੀ ਸੋਹਣਾ, ਆਹ ਸੋਹਣਾ ਲੱਗਣ ਡਿਆ ਮੈਨੂੰ। ਆਹ ਖੋਲ੍ਹ ਕੇ ਵਿਖਾਇਓ ਭਾਜੀ, ਇਹ ਖੁੱਲ੍ਹ ਜਾਏਗੀ ਨਾ?
ਹਾਂਜੀ, ਹਾਂਜੀ, ਕਿਉਂ?
ਹਾਂ।
ਸਾਨੂੰ ਇੰਨਾ ਖਿਆਲ ਵੀ ਨਹੀਂ ਹੈ ਨਾ, ਉਹ ਮਿਲੇ ਨਹੀਂ ਨਾ ਆਪਾਂ ਨੂੰ।
ਹਾਂ, ਇਹ 8 ਸਾਲ ਦਾ ਬੱਚਾ ਜੀ। ਅੱਛਾ, ਪ੍ਰੋਪਰ ਪੈਕਿੰਗ ਹੋ ਕੇ ਆਉਂਦੀ ਹੈ। ਤੁਸੀਂ ਨਵੇਂ ਆਏ ਜੀ? ਹੈਂ? ਅੱਖਾਂ ਬੜੀਆਂ ਸੋਹਣੀਆਂ ਯਾਰ। ਇੱਧਰ ਵਿਖਾਈਂ ਇੱਕ ਮਿੰਟ। ਇੱਧਰ ਕਰੀਂ ਯਾਰ, ਇੱਕ ਮਿੰਟ, ਇੱਕ ਮਿੰਟ ਇੱਧਰ ਕਰ। ਆਏ ਹੋਏ, ਅੱਖਾਂ ਵੇਖੋ, ਅੱਖਾਂ ਵੇਖੋ ਤੁਸੀਂ। ਮਹਾਰਾਜ ਨੇ ਰੂਪ ਕਿੱਡਾ ਦਿੱਤਾ ਮੁੰਡੇ ਨੂੰ। ਤੇਰਾ ਨਾਂ ਕੀ ਬਾਊ? ਹੈਂ? ਕਰਨ। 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 ਅਰਜੁਨ ਕਿੱਥੇ ਹੈ? ਹੈਂ?
ਅਰਜੁਨ ਨਾਲ ਹੀ ਸਭ
ਹੈਗਾ ਵਾ?
ਹੈਗਾ ਹੈਗਾ ਓਏ, ਭਰਾ ਹੀ ਕਹਿੰਦਾ ਓਏ।
ਆਹੀ ਕਰਦੇ
ਆ ਬਹੁਤ ਸੋਹਣੀ, ਬਹੁਤ ਸੋਹਣੀ ਸ਼ਰਟ ਹਨਾ। ਇਹ ਤੇ ਮੇਰਾ ਜੀ ਕਰਦਾ ਕਿ ਮੇਰੇ ਕੋਲ ਇਹੋ ਜਿਹੀ ਚੈੱਕ ਦੀ ਹੋਵੇ ਤੇ ਮੈਂ ਵੀ ਲੈ ਲਾਂ ਹਨਾ। ਲੈ ਦੋਗੇ ਹਨਾ?
ਹੋਰ ਵੀਰ ਜੀ?
ਹਾਂ ਬਸ ਜੀ,
ਇਹ ਦੋ ਹੋ ਗਏ ਨਾ।
ਹਾਂਜੀ, ਦੋ ਹੋ ਗਏ। ਹੋਰ ਦੱਸੋ ਜੀ।
ਹਾਂ ਬਸ, ਤੇ ਬਸ ਬਸ ਲਓ ਜੀ, ਡਿੱਗ ਪਏ ਥੱਲੇ।
ਬਸ ਫਿਲਹਾਲ ਤੇ ਇਹਨਾਂ ਦਾ ਤੇ।
ਦੋ ਜੋੜੇ ਦੇ ਜੀ।
ਹਾਂ ਬਸ ਦੋ।
ਲਓ ਜੀ, ਸੌਦਾ ਜਿਹੜਾ ਹਲਵਾਈ ਨੇ ਲਿਖਾਇਆ ਸੀਗਾ ਉਹ ਸਾਰਾ ਕਢਵਾ ਲਿਆ, ਹੁਣ ਬਿੱਲ ਬਣਨ ਲੱਗਿਆ ਤੇ ਮਿਲਦੇ ਆਂ ਅੱਗੇ ਜਾ ਕੇ।
ਆ ਟੀਨ ਦਿਓ, ਟੀਨ।
ਪਿਆਰਿਓ, ਘੁੰਮਦੇ ਘੁਮਾਉਂਦੇ ਅਸੀਂ ਪਹੁੰਚ ਗਏ ਆ
ਹਾਂਜੀ ਹਾਂਜੀ, ਹੀਰੇ ਦੀ ਦੁਕਾਨ ਤੇ।
ਹੀਰਾ।
ਪਨੀਰ ਵਾਲਾ ਨਹੀਂ ਆ,
ਨਾ ਨਾ,
ਹੀਰਾ, ਹੀਰਾ ਇਹ ਕਲੈਕਸ਼ਨ, ਹੀਰਾ ਹੀਰਾ ਹੀ ਆ।
ਹੀਰਾ ਹੀਰਾ ਰੰਧਾਵਾ ਕਲੈਕਸ਼ਨ।
ਹਾਂ, ਰੰਧਾਵਾ ਕਲੈਕਸ਼ਨ। ਉਹ ਵੇਖੋ ਵੇਖੋ, ਉਧਰ ਵੇਖ, ਉਧਰ ਵੇਖ ਉੱਪਰ।
ਕੀ ਆ ਉਹ ਤਾਂ?
ਤੁਹਾਡੀ ਭਲੀ ਹੋ ਜੇ ਹੈ। ਪੈਰਿਸ ਫਿਰਨ ਦੇ ਜੇ ਆਪਾਂ ਹੈ, ਪੈਰਿਸ ਵਾਲੇ ਵੇਖ ਲਓ, ਇੱਥੇ ਲੈ ਆਂਦੀ ਜੀ ਬੀਬੀ ਬੜੀ
ਲਓ ਜੀ, ਗੱਡੀ ਤੇ ਹੀ
ਗੱਡੀ ਤੇ ਹੀ ਪੈਰਿਸ ਪਹੁੰਚ ਗਏ ਜੇ।
ਵੇ ਲਓ
ਐ ਤੇ ਹਰੇ ਰੰਗ ਦਾ ਬੰਦਾ ਜੇ। ਤੇ ਆ ਗਏ ਅਸੀਂ ਰੰਧਾਵਾ ਕਲੈਕਸ਼ਨ ਤੇ ਸਰਦਾਰ ਜੀ ਬੈਠੇ ਆਪਣੇ ਭਾਪੇ ਦੇ ਮੋਟਰਸਾਈਕਲ ਤੇ ਆਏ ਆ।
ਰੰਧਾਵਾ ਕਲੈਕਸ਼ਨ ਤੇ ਅੰਦਰ ਜਾ ਕੇ ਤੁਹਾਨੂੰ ਦਿਖਾਉਂਦੇ ਆ ਕਲੈਕਸ਼ਨਸ ਵੀ। ਦੇਖੋ, ਬਹੁਤ ਅੱਛੀ ਅੱਛੀ ਵਾਲੀ। ਮੇਰਾ ਕੋਈ ਕੰਮ ਨਹੀਂ ਇੱਥੇ ਵੈਸੇ। ਤੇ ਵਿਆਹ ਵਾਲੀ ਕੁੜੀ ਦੇ ਪਾਪੇ ਦਾ ਸੂਟ, ਕੱਲੇ ਕੁੜੀ ਦੇ ਹੀ ਨਹੀਂ, ਪਾਪੇ ਦੇ ਵੀ ਪ੍ਰਬੰਧ ਕਰਨੇ ਆ।
ਇਹ ਅਸੀਂ ਲੈਣ ਆਏ ਆ ਭਾਪੇ ਦੇ ਵੀ ਪ੍ਰਬੰਧ ਕਰਨੇ ਪੈਂਦੇ ਆ।
ਬਹੁਤ ਦੂਰ ਆਉਣਾ ਪਿਆ ਅੰਮ੍ਰਿਤਸਰ ਸ਼ਹਿਰ ਤੋਂ।
ਇਹ ਤੇ ਤਾਂ ਆਏ ਆ ਇੱਥੇ ਕਿ ਇੱਕ ਤੇ ਸਾਡੇ ਰਿਸ਼ਤੇਦਾਰਾਂ ਦੀ ਦੁਕਾਨ ਆ, ਮੇਰੇ ਭੂਆ ਤੇ ਭੂਆ ਜੀ ਦਾ ਬੇਟਾ, ਤੇ ਇੱਕ ਜਿਹੜਾ ਵਾ ਇਹ ਅਸੀਂ ਇੱਥੇ ਕੰਮ ਆਏ ਸੀ।
ਕੰਮ ਮੁੱਛਲ ਪਿੰਡ ਜਿਹੜਾ ਘਰ ਬਣਨ ਦੇ ਉੱਥੇ ਆਏ ਹਾਂ ਤੇ ਲਾਗੇ ਹੀ ਦੁਕਾਨ ਆ, ਤੇ ਅਸੀਂ ਸੋਚਿਆ ਵੀ ਕਿਉਂ ਨਾ ਇੱਥੋਂ ਹੀ ਕਲੈਕਸ਼ਨ ਵੇਖ ਕੇ ਚੱਲਦੇ ਹਾਂ।
ਹਾਂ, ਉੱਥੇ ਆਏ।
ਮਿਲਦੇ ਹਾਂ ਅੰਦਰ ਜਾ ਕੇ। ਹਾਂਜੀ, ਤੇ ਗਾਇਸ ਅਸੀਂ ਆ ਗਏ ਘਰੇ, ਟਾਈਮ ਬਹੁਤ ਹੋ ਗਿਆ। ਵਲੌਗ ਇੰਨਾ ਕੁ ਸ਼ੂਟ ਕੀਤਾ, ਤੁਸੀਂ ਵੇਖੋ, ਇੰਜੋਏ ਕਰੋ। ਮਿਲਦੇ ਹਾਂ ਕੱਲ ਨੂੰ ਨਵੇਂ ਵਲੌਗ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।